ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ 'ਚ। ਖਾਦ ਆਪਾਂ ਲੈਣ ਦੀ ਪੰਦਰਾਂ ਕੱਟੇ, ਇਹ ਆਪਾਂ ਲਾ ਜਾਂਗੇ ਆਪੀ, ਫਿਰ ਬਾਪੂ ਦੇਗਾ ਸੰਤੋਸ਼। ਬਾਕੀ ਫਿਰ ਆਪਾਂ ਟਰਾਲੀ ਟਰੋਲੀ ਦੀ ਵੇਖਦੇ ਹਾਂ ਸੈਟਿੰਗ ਜਿਵੇਂ ਹੁੰਦੀ ਹੈ। ਆਹ ਵੇਖੋ, ਮੋਟਰਸਾਈਕਲ ਆਈ ਇੱਥੇ, ਚਾਚਾ ਗੇਟ ਲੱਦ ਕੇ ਲਿਆ ਉਹਦੇ ਤੇ ਮੋਟਰਸਾਈਕਲ ਤੇ। ਬੰਦਾ ਪੁੱਛੇ ਵੀ ਜਾਣ ਲੱਗੀ ਉੱਥੇ ਗਿੱਲੀ ਪੈਲੀ ਪਈ। ਮਿੱਤਰੋ, ਆਹ ਰਹਿ ਗਿਆ ਬਸ ਆਪਣਾ ਇੱਕ ਕਿੱਲਾ ਤੇ ਸਵਾ ਉੱਧਰ, ਉਹ ਬਾਅਦ ਚੋਂ ਭਰਨਾ ਯਾਰ, ਨਿਬੜ ਗਿਆ ਆਪਣਾ ਬਸ। ਹਾਂ ਵੇਖੋ, ਆਹ ਸਾਡੀ ਪੈਲੀ ਚ ਆਹ ਦਿੱਕਤ ਮੈਂ ਤੁਹਾਨੂੰ ਵਿਖਾਨਾ, ਜਿੱਥੇ ਮੰਨ ਲਓ ਵੀ ਤਿੰਨ ਚਾਰ ਦੀ ਟਰਾਲੀ ਨਿਕਲ ਗਈ ਨਾ, ਉੱਥੇ ਦਾਣਾ ਨਹੀਂ ਇੱਕ ਵੀ ਹੋਣਾ। ਆਹ ਵੇਖੋ, ਇੱਥੇ ਕੋਈ ਦਾਣਾ ਨਹੀਂ, ਕੋਈ ਸ਼ੈ ਨਹੀਂ। ਆਹ ਵੇਖੋ, ਮਤਲਬ ਕਿ ਇੱਥੇ ਪਾਣੀ ਖਲੋ ਜਾਂਦਾ ਨਾ ਤੇ ਸੁਪਰ ਸੀਡਰ, ਜਿੱਥੇ ਜਿੱਥੇ ਸੁਪਰ ਸੀਡਰ ਉੱਧਰ ਜਮਾ ਸਹੀ ਹੈ। ਆਹ ਵੇਖੋ ਹੁਣ ਇੱਥੇ ਆਹ ਗੁੱਥ 'ਚ ਗੋਡੀ ਵੀ ਕੀਤੀ ਹੈ, ਤਾਂ ਵੀ ਨਹੀਂ ਦਾਣਾ ਕੋਈ ਉੱਗਿਆ। ਵੇਖ ਲਓ ਆਹ ਕੀ ਕਰੇ ਬੰਦਾ ਇੱਥੇ। ਓਕੇ ਮਿੱਤਰੋ, ਬਸ ਜਾਂਦੇ ਹਾਂ ਆਪਾਂ ਥੋੜ੍ਹੇ ਟਾਈਮ ਤੱਕ ਘਰ। ਕੱਲ੍ਹ ਟਰਾਲੀ ਟਰੂਲੀ ਧੋਂਦੇ ਰਹੇ, ਅੱਜ ਫੇਰ ਉੱਠਦੇ ਸਵੇਰੇ ਬੁਖਾਰ ਬੁਰਾ ਹਾਲ, ਫਿਰ ਦਵਾਈ ਲੈ ਕੇ ਹੀ ਆਉਣਾ ਆ। ਵਿਖਾਨਾ ਤੁਹਾਨੂੰ, ਲੱਗਦਾ ਨਾਲ ਵੀ ਦਵਾਈ ਲੈ ਕੇ ਜਾਣੀ ਪੈਣੀ ਹੈ, ਨਾਲ ਵੀ ਦਵਾਈ ਲੈ ਕੇ ਜਾਣੀ ਪੈਣੀ। ਇਹਦੇ ਨਾਲ ਬੜਾ ਫਰਕ ਪੈਂਦਾ ਪੇਨ ਕਿਲਰ ਜਿਹੜੀ। ਪਹਿਲੀ ਵਾਰੀ ਐਵੇਂ ਦਿੱਕਤ ਆਈ, ਨਹੀਂ ਤੇ ਕਦੀ ਦਿੱਕਤ ਨਹੀਂ ਆਈ। ਚਲੋ ਆਪਾਂ ਖਾਦ ਖੂਦ ਸੁੱਟ ਲਈਏ। ਬੋਸ ਟਰੈਕਟਰ ਲੈ ਕੇ ਆਉਂਦਾ ਪਿਆ, ਟਰੈਕਟਰ ਵੇਹਨੇ ਆਪਾਂ ਧੋ ਦਿਆਂਗੇ ਇੱਥੇ ਹੀ, ਤੇ ਜੇ ਉੱਥੋਂ ਧਵਾ ਲਿਆ ਤਾਂ ਵੀ ਠੀਕ ਹੈ। ਫਿਰ ਆਪਾਂ ਟਰਾਲੀ ਸੌ ਪਰਸੈਂਟ ਤੇ ਅੱਜ ਟਰਾਲੀ ਓਕੇ ਕਰਕੇ ਖਿਲਾਰ ਦੇਣੀ ਹੈ। ਨਟ ਨੂਟ ਉਹਦੇ ਕਿਸਾਨ ਵਾਲੇ ਨੇ, ਰਿੰਮਾਂ ਵਾਲੇ। ਬਾਕੀ ਮਿੱਤਰੋ ਆਪਾਂ ਵੇਖਦੇ ਹਾਂ ਜਿਵੇਂ ਹੁੰਦੀ ਹੈ ਸੈਟਿੰਗ, ਤੁਹਾਨੂੰ ਵਿਖਾਈ ਜਾਵਾਂਗੇ ਨਾਲ ਨਾਲ। ਇਹਦੇ ਵੀ ਆਪਾਂ ਕਰਾ ਦੇਣੇ ਦੋ ਵੂਫਰ ਹੋਰ। ਟਰਬੋ ਜਿਹੜੀ ਸੀਟੀ ਹੁੰਦੀ ਉਹ ਪਵਾ ਦਈਏ ਫਿਰ ਮਿੱਤਰੋ ਕਿ ਨਹੀਂ? ਆਪਾਂ ਆਪ ਹੀ ਨਹੀਂ ਪਵਾਈ, ਉਹਦਾ ਹੀ ਕੰਨ ਅੱਕ ਜਾਂਦੇ ਨੇ, ਦੋ ਕੁ ਮਹੀਨੇ ਚਲਾਓਗੇ ਬਸ ਸੀ ਸੀ ਕਰਦਾ ਰਹਿੰਦਾ। ਵੱਧ ਰੇਸ ਤੇ ਚਲੋ ਮਾਰਦਾ ਸੀਟੀ, ਆਉਂਦਾ ਹੀ ਬਾਅਦ ਚ ਫਿਰ ਆਪ ਹੀ ਬੰਦਾ ਤੰਗ ਹੋ ਜਾਂਦਾ। ਵੈਸੇ ਹੁਣ ਹੌਲੀ ਹੌਲੀ ਜਿਵੇਂ ਥੋੜ੍ਹੀ ਥੋੜ੍ਹੀ ਜੀ ਮਾਰਦਾ ਤੇ ਹੈ ਸੀਟੀ, ਪਰ ਇੰਨੀ ਨਹੀਂ, ਇੱਕ ਤੇ ਪੱਕਾ ਹੀ ਕਰਦਾ ਰਹਿੰਦਾ। ਵੇਖੋ ਥੋੜ੍ਹੀ ਥੋੜ੍ਹੀ ਜਿਹੀ ਚਾਰ ਕੱਟੇ ਲਾਤੀ ਆਪਾਂ ਖਾਦ, ਕੱਟਾ ਆ, ਕੱਟਾ ਆਓ, ਕੱਟਾ ਲੈ ਕੇ ਜਾਂਦੇ ਆ ਤੇ ਕੱਟਾ ਆਓ, ਚਾਰਾਂ 'ਚ ਪੈ ਜਾਏਗੀ। ਬਾਕੀ ਫਿਰ ਹੌਲੀ ਹੌਲੀ ਪਾਉਂਦਾ ਰਹੇਗਾ ਮਿੱਤਰੋ ਖਾਦ ਆਪੇ।
ਸਫਾਈ ਵੀ ਹੋਣ ਵਾਲੀ ਕਮਰੇ ਦੀ, ਬੁਰਾ ਹਾਲ ਹੋਇਆ ਪਿਆ ਜਮਾ। ਕਰਾਂਗੇ ਚਲੋ ਮਿੱਤਰੋ ਇਹ ਦਿਨ। ਲਓ ਵੀ ਮਿੱਤਰੋ, ਨਿਬੜ ਗਿਆ ਪਾਣੀ ਵਾਲਾ ਵੀ, ਅੱਜ ਬੰਦ ਕਰ ਦਿਆਂਗੇ। ਬੋਸ ਵੀ ਟਰੈਕਟਰ ਲੈ ਕੇ ਇੱਥੇ ਹੀ ਆਉਂਦਾ ਪਿਆ। ਆਪਾਂ ਅਲਟਰਨੇਟਰ ਤੋਂ ਕਰਾ ਦੇਣਾ ਤਾਰ ਪਵਾ ਕੇ, ਜਿਹਦੇ ਨਾਲ ਬੈਂਟਰਾ ਵੀ ਚਾਰਜ ਹੋਈ ਜਾਏਗਾ, ਇਨਵੇਟਰ ਤੇ ਬੈਂਟਰਾ, ਇਨਵੇਟਰ ਵੀ ਨਾਲ ਤੇ ਇੱਕ ਬੈਂਟਰਾ ਲੈ ਕੇ ਜਾਣਾ। ਉਹ ਆਪਣੇ ਕੋਲ ਬੋਰਡ ਹੈ ਵੀ ਜਿਹੜਾ ਕਰੰਟ ਮਤਲਬ ਕਿ ਏ ਸੀ ਡੀ ਸੀ ਕਿਹੜਾ ਹੁੰਦਾ ਉਹ ਚੇਂਜ ਕਰਦਾ, ਤੇ ਉਹਦੇ ਤੋਂ ਆਪਾਂ ਕਰ ਦਾਂਗੇ ਸੈਟਿੰਗ। ਟਰਾਲੀ ਪੱਕਾ ਫਿਕਸ ਕਰਕੇ ਨਾ ਕਰ ਲਾਂਗੇ ਸੈਟਿੰਗ ਪੱਕੀ ਤਾਰ। ਉਹ ਮਿਸਤਰੀ ਆਂਦਾ ਸੀ ਮੈਂ ਆਪੇ ਲਾ ਦਿਆਂਗਾ, ਮੇਰੇ ਕੋਲ ਲੈ ਆਇਓ। ਟਰਾਲੀ ਆਪਾਂ ਅੱਜ ਕਰਕੇ ਤਿਆਰ ਰੈਡੀ ਰੂਡੀ ਕਰਕੇ ਕਰ ਦੇਣਾ ਟਿਚਨ ਪਿਚਨ ਕੰਮ ਜਮਾ। ਮਿੱਤਰੋ, ਟਰੈਕਟਰ ਵੀ ਆ ਗਿਆ। ਆਹ ਟਰੈਕਟਰ ਆਪਾਂ ਲੈ ਕੇ ਜਾਣਾ ਐਤਕੀ। ਓਏ ਆਹ ਤਰਪਾਲ ਫੁੱਲ ਲਾਓ ਥੱਲੇ। ਓਏ ਅੱਗੇ ਫੁੱਲ ਲਾਣੀ ਪੈਣੀ ਥੱਲੇ, ਅੱਗੇ ਅੱਗੇ ਫੁੱਲ ਥੱਲੇ ਕਰਨੀ ਪੈਣੀ ਏ। ਪਰਾਂ ਹੋ, ਅੱਗੇ ਫੁੱਲ। ਓਏ ਅੱਗੇ ਲਾਣੀ ਪੈਣੀ ਫੁੱਲ, ਮਰ ਜਾਣਾ ਇੰਨਾ ਠੰਡ 'ਚ। ਕਿਨੂੰ? ਆਹੋ, ਥੱਲੋਂ ਖਿੱਚੋ।
ਥੱਲੇ ਹੋਰ ਖਿੱਚ।
ਪਿੱਛੇ ਉੱਕਾ ਤਰਪਾਲ ਕੋਨੀ ਯਾਰ, ਕੀ ਕਰਨ ਦੇ ਹੋ? ਓਏ ਆ ਕੀ ਕਰੀ ਹੁੰਦੇ ਨੇ?
ਓਏ ਮੈਂ ਕਹਿੰਦੇ ਹੁਣ।
ਓਏ ਉਤਲੀ ਉਤਲੀ ਅਗਾਂਹ ਹੀ ਹੁੰਦੀ ਏ।
ਉਹ ਉਤਲੀ ਤੇ ਤੈਨੂੰ ਮੈਂ ਕਹਿ ਦਿੰਦਾ ਕਿਉਂ ਖਿੱਚੀ।
ਓਏ ਉਤਲੀ ਅਗਾਂਹ ਜਾਣੀ, ਥੱਲੜੀ ਅਗਾਂਹ ਹੋਣੀ ਏ। ਓਏ ਯਾਰ ਖਲੋ ਜੋ ਯਾਰ। ਓਏ ਐਵੇਂ ਉਹ ਨਾ ਕਰੋ।
ਉਹ ਪਰਾਂ ਖਿੱਚਾ ਪੱਲਾ। ਓਏ ਆ ਜਿਹੜੀ ਸਾਈਡ ਉਧਰ ਖਿੱਚੇ ਇੱਕ ਜਣਾ।
ਓਏ ਆ ਤਰਪਾਲ ਥੱਲੇ ਲਾਓ ਇੱਕ ਵਾਰੀ। ਜਾ ਜਾ। ਚਲੋ ਜੀ, ਪੈ ਗਈ ਇੱਕ ਵਾਰੀ ਤਰਪਾਲ। ਆ ਪਿਛਾਂ ਵਧਾ ਲਈ ਇੰਨੀ ਕੁ ਸੈਟਿੰਗ ਆ ਜਾਏਗੀ। ਟਰੈਕਟਰ ਟਰੂਕਟਰ ਖਿਲਾਰਨਾ ਯਾਰ ਪੈਣਾ ਪੈਂਦਾ। ਚੱਕੋ ਅੰਦਰੋਂ। ਬੋਸ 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 ਬੋਸ, ਅੰਦਰ ਵੇਖ ਭੈਣ ਚੋ ਕਿੰਨਾ ਉੱਚਾ ਹੋ ਗਿਆ ਹੁਣ। ਪਹਿਲਾਂ ਤੇ ਉੱਕਾ ਨੀਵੀਂ ਸੀ, ਆਹ ਪੱਤੀਆਂ ਕੋਨੀਆਂ ਲੱਗੀਆਂ, ਬੜੀ ਤੰਗੀ ਆਈ ਉਦੋਂ। ਉਹ ਜਮਾ ਸੈੱਟ, ਕੋਈ ਦਿੱਕਤ ਹੁਣ ਬੈਗਾਂ ਦੀ ਵੀ ਕੋਈ ਦਿੱਕਤ ਨਹੀਂ ਹੋਣੀ। ਇੱਥੇ।
ਚਲੋ ਮਿੱਤਰੋ, ਮਾਰੀਏ ਰੱਸੀ, ਰੱਸੀ ਮਾਰੀਏ। ਇਹਨੂੰ ਐਵੇਂ ਹੀ ਰਹਿਣ ਦੀ, ਇਹਨੂੰ ਗੋਲ ਕਰਨਾ ਪੈਣਾ ਥੋੜਾ ਜਿਹਾ।
ਅੱਗੋਂ ਦੀ ਕਰਕੇ ਆ ਗੋਲ, ਅੱਗੋਂ ਦੀ ਆਏਗੀ ਸਹੀ।
ਬੰਨ ਲਾਂਗੇ। ਚਲੋ ਬਸ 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 ਬਸ, ਸਹੀ ਹੈ। ਚਲੋ ਲੋ ਲਿਆਓ। ਖਿੱਚਿਆ ਚੱਲਾ ਬਸ ਕੰਮ ਮਿੱਤਰੋ, ਪੈ ਗਈ ਰੱਸੀ ਬਸ। ਓਏ ਉਹ ਇਹ ਬਿਲਕੁਲ ਨੇੜੇ ਹੋ ਗਈ ਰੱਸੀ, ਪਿਛਾਂ ਨੂੰ ਖਿੱਚੋ, ਇਹ ਵਿਚਕਾਰੋਂ ਜਾ ਕੇ। ਕਰੋ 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 ਥੋੜੀ ਜਿਹੀ ਹੋਰ, ਬਸ ਬਸ ਬਸ, ਥੱਲੋਂ ਥੱਲੋਂ। ਇੱਕ ਮਿੰਟ, ਆ ਫੜ, ਆ ਫੜ, ਆ ਫੜ ਜੋਤੇ।
ਉੱਥੇ ਹੀ ਕੱਢ ਲਈਏ।
ਇੱਕ ਮਿੰਟ।
ਨਹੀਂ ਜਾਂਦੀ। ਲਿਆਓ।
ਸਿਰਾਨ ਸਿੰਗਲ ਹੀ, ਰੁਕ ਜਾ, ਰੁਕ ਜਾ। ਆ ਰਿਹਾ, ਆ ਰਿਹਾ, ਆ ਰਿਹਾ।
ਸਾਡੀ ਬਣਾ ਲਓ।
ਤੂੰ ਬੜਾ ਸੋਹਣਾ ਜਿਹੜਾ।
ਲਓ ਜੀ, ਲੱਕੀ ਬਾਬਾ ਚੱਲੀ, ਤਿਆਰੀਆਂ ਹੁੰਦੀਆਂ ਬਸ। ਲੱਗਿਆ ਆਪਣੇ ਵੀਰ ਹੋਣੀ। ਖਿੱਚੋ ਖਿੱਚੋ ਰੱਸੀ।
ਗੱਡੀ ਬਣਾ ਲੈ। ਦੇਖੀ ਤਕਦੀਰ
ਤਕਦੀਰ ਬਾਏ। ਖਿੱਚ ਖਿੱਚ ਬੋਸ ਵੀਰ। ਕਿੱਧਰ ਗਏ ਆ? ਲੱਗੋ, ਖਿੱਚੋ ਖਿੱਚੋ।
ਅੱਜ ਗਈਆਂ ਰੱਸੀਆਂ ਵਿੱਚੋਂ ਕਰੋ ਚੈੱਕ। ਹਾਂ, ਇਕੱਠੀ ਕਰ ਦਾਂਗੇ ਪਿਛਲੇ ਪਾਸਿਓਂ। ਫੋਨ ਫੜ ਲਓ ਸੋਨੇ, ਮੈਂ ਪਾ ਲਾਂ ਜੇਬ ਚ। ਹੁਣ ਬਸ ਇੱਕ ਮਿੰਟ ਰੁਕ ਜਾਓ। ਇੱਥੇ ਇੱਥੇ ਦੋਰੀ ਤੇਰੀ ਮਾਰਨੀ ਪੈਣੀ ਏ। ਕੀ ਕੱਢਨੇ, ਇੱਕ ਮਿੰਟ ਰੁਕੋ, ਕਰੀਏ ਚੈੱਕ। ਲੋ ਮਿੱਤਰੋ, ਲੱਗ ਗਈ ਇੱਕ ਤੇ ਪੈ ਗਈ ਤਰਪਾਲ। ਆਨੰਦਪੁਰ ਗਏ ਆ, ਇਸ ਤੋਂ ਵੀ ਲੰਡੀ ਪਾ ਕੇ ਲਗਾਏ ਸਾਂ ਤੇ ਐਤਕੀ ਤੇ ਬੜੀ ਵਧੀਆ ਪੈ ਗਈ ਹੈ। ਚਲੋ ਬਾਕੀ ਵੇਖਦੇ ਹਾਂ, ਸੈਟਿੰਗ ਕਰਨੇ ਆ, ਰੱਸੀਆਂ ਰੁੱਸੀਆਂ ਪੀਚਣ ਪੀਚਣ ਕਰਕੇ ਹੋ ਗਈ ਸੈਟਿੰਗ ਜਮਾਂ ਸੈੱਟ ਕੰਮ ਜਮਾਂ, ਕੋਈ ਦਿੱਕਤ ਨਹੀਂ। ਚਲੋ ਆਪਾਂ ਤਰਪਾਲ ਖੋਲ ਲੈਣੀ ਹੈ, ਪਿੱਛੋਂ ਖੋਲ ਲਾਂਗੇ ਤੇ ਬਾਕੀ ਚਲੋ ਕਰ ਲੈਂਦੇ ਆ ਸੈਟਿੰਗ।
ਵਧੀਆ ਹੁੰਦੀ ਹੈ ਨਾ ਅੰਦਰੋਂ ਖੁੱਲੀ ਡੁੱਲੀ ਟਰਾਲੀ।
ਚੱਕੋ ਮਿੱਤਰੋ, ਕੋਈ ਦਿੱਕਤ ਨਹੀਂ ਆਉਂਦੀ।
ਲਿਆਓ ਪਰਾਲੀ ਚੱਕੋ।
ਇਹ ਆ ਉਹ ਮਿੱਤਰੋ, ਨਿਬੜ ਗਿਆ। ਤਰਪਾਲ ਬੜੀ ਸੋਹਣੀ ਪੂਰੀ ਆ ਗਈ ਹੈ। ਬੈਗਾਂ ਵਾਲੀ ਜਗ੍ਹਾ ਵੀ ਪੂਰੀ ਬਣ ਗਈ ਘੈਂਟ। ਥੱਲੇ ਆਪਾਂ ਪਾਵਾਂਗੇ ਥੋੜੀ ਜਿਹੀ ਪਰਾਲੀ, ਫਿਰ ਉੱਤੇ ਤੱਪੜ, ਫਿਰ ਗੱਦੇ ਤੇ ਫਿਰ ਮਿੱਤਰੋ ਦਰੀਆਂ। ਕਰੋ ਚੈੱਕ, ਪੁੱਛਣ ਦੇ ਨੇ। ਬਾਕੀ ਸੈਟਿੰਗ ਬੜੀ ਵਧੀਆ ਆ ਗਈ ਹੈ, ਕਰੋ ਚੈੱਕ।
ਅੱਗੋਂ ਅੱਗੋਂ ਵੀ ਬੜੀ ਵਧੀਆ ਆ ਗਈ ਆ ਸੈਟਿੰਗਾਂ, ਕਰੋ ਚੈੱਕ। ਤਿਆਰੀ ਹੋ ਗਈ ਫੁੱਲ ਮਿੱਤਰੋ। ਟਰਾਲੀ ਟਰੈਕਟਰ ਹੁਣ ਆਪਾਂ ਧੋ ਦਿੰਨੇ ਆ, ਮਾਰਨ ਵਾਲੀ ਫੋਮ ਫੋਮ ਜੀ ਮਾਰ ਕੇ ਮਿੰਟ ਮਾਰੀਏ ਪੰਜ। ਓਏ ਇੱਥੋਂ ਖੱਪਾ ਜਿਹਾ ਯਾਰ, ਥੋੜਾ ਜਿਹਾ ਖੱਪਾ ਇੱਥੇ ਜੋਤੇ ਕਿ ਕੋਈ ਨਹੀਂ ਲੋੜ, ਕੋਈ ਦਿੱਕਤ ਨਹੀਂ ਹੈ।
ਪਰ ਚੁੱਕਣ ਨਹੀਂ ਦੇਣਾ ਕਵਾਂ, ਕੋਈ ਨਹੀਂ।
ਅੰਦਰੋਂ ਲਾ ਲਾ ਕੁਛ ਜੇ।
ਕਰੋ ਚੈੱਕ।
ਇਨਵੇਟਰ ਦਾ ਕਰ ਲਈ ਪਤਾ।
ਇਨਵੇਟਰ ਦਾ ਹੋਇਆ। ਹਾਂ,
ਤੇ ਉਹ ਜਿਹੜੀ ਟਰੈਕਟਰ ਤੋਂ ਕਰਨੀ ਉਹ
ਉਹ ਮੈਂ ਵੇਖਣਾ ਏਸੀ ਡੀਸੀ ਕਰੰਟ ਹੈ ਜਿਹੜਾ।
ਕਿਹੜਾ ਮਗੋਰੇ ਵਾਲਾ ਟੋਲੀ ਗਿਆ।
ਲੈ ਟਰੈਕਟਰ ਧੋਣਾ ਬਸ, ਧੋ ਕੇ ਨਿਬੇੜੀਏ ਕੰਮ।
ਤੇ ਪਿੱਛੇ ਵਧਾਣੀ ਪੈਣੀ।
ਹਾਂ, ਜੋਰੋ ਜੋਰ ਚੱਲਣ ਦਿਆ ਕੰਮ ਫੁੱਲ। ਗੱਦੇ ਆਪਾਂ ਸੁੱਟ ਦੇਣੇ ਨੇ ਥੱਲੇ ਤੇ ਟਰੈਕਟਰ ਵੀ ਮਿੱਤਰੋ ਆਪਾਂ ਧੋ ਦੇਣਾ ਬਸ ਹੁਣ ਲੱਗਦੇ ਹੱਥ ਹੀ। ਕੱਲ ਨੂੰ ਐਮਰਜੈਂਸੀ ਜਾਣਾ ਪੈ ਗਿਆ ਆਪਾਂ ਨੂੰ ਕਿਧਰੇ ਕੰਮ, ਬਾਕੀ ਵੇਖਦੇ ਆ ਜਾਂਦੇ ਆ ਕਿ ਨਹੀਂ, ਹਜੇ ਕਨਫਰਮ ਨਹੀਂ ਆ। ਕਿਸੇ ਦੇ ਨਾਲ ਜਾਣਾ ਮੁੰਡਾ ਯਾਰ ਬੇਲੀ ਦੇ, ਉਹ ਹੁਣ ਵੇਖੋ ਹੁਣ ਜਾਂਦੇ ਆ ਕਿ ਨਹੀਂ ਜਾਂਦੇ ਆਪਾਂ, ਕਿਵੇਂ ਬਣਦੀ ਗੱਲ, ਬਾਕੀ ਦੱਸਾਂਗੇ ਤੁਹਾਨੂੰ। ਟਰੈਕਟਰ ਆਪਾਂ ਧੋ ਦਈਏ ਫਿਰ ਮਿੱਤਰੋ ਆਪਾਂ ਫਾਰਗ ਆ। ਉਹ ਤੱਪੜ ਤੁੱਪੜ ਪਾਉਣ ਲੱਗੇ ਨੇ ਟਰਾਲੀ 'ਚ, ਹੈਂ ਮੰਗਵਾਉਣਾ ਪੈਣਾ ਬਾਈ। ਇਹਨੂੰ ਵੀ ਕਰਾ ਦਿਆਂਗੇ ਜਨਵਰੀ 'ਚ ਟਰਬੋ, ਫਿਰ ਆਏਗਾ ਸਵਾਦ। ਜਨਵਰੀ 'ਚ ਆਪਾਂ ਮਿੱਤਰੋ ਆ ਵੀ ਖਿਲਾਰ ਦੇਣਾ ਟਰਬੋ ਵਾਸਤੇ, ਫਿਰ ਆਪਣਾ ਅਰਜਨ ਰਹਿ ਜਾਣਾ ਟਰਬੋ ਹੋਣ ਵਾਲਾ, ਉਹ ਵੀ ਕਰਾ ਹੀ ਦਿਆਂਗੇ ਸੌ ਪਰਸੈਂਟ। ਓਏ ਇੱਥੇ ਨੀਲੀ ਸਪਰੇ ਮਾਰਨ ਵਾਲੀ ਹੈ ਲਿਆ ਕੇ, ਨੀਲੀ ਸਪਰੇ ਚੱਕਿਆਂ 'ਚ ਉਹ ਲਿਆ ਕੇ ਮਾਰ ਦਿਆਂਗੇ। ਚਲੋ ਖਿੱਚ ਦਿੰਦੇ ਹਾਂ ਕੰਮ ਪਤਾ ਹੋ ਕੇ। ਚਲੋ ਚੈੱਕ ਰੇਡੀਅਲ ਆਪਾਂ ਇਹਨੂੰ ਪਵਾ ਦੇਣੇ ਟਾਇਰ, ਬਸ ਦਬਦਾ ਕਿਧਰੇ ਝੋਟਾ। ਰੇਡੀਅਲ ਟਾਇਰ ਪੈ ਗਏ ਨਾ ਬਸ ਫਿਰ ਬੰਨੂਗਾ ਲਹਿਰ। ਅਲਟਰਨੇਟਰ ਮਿੱਤਰੋ ਪਹਿਲਾਂ ਆਪਣੇ ਟਰੈਕਟਰ ਦੇ ਆ ਲੱਗਾ ਸੀ ਸੌ ਐਂਪੀਅਰ ਦਾ, ਟੀ ਵੀ ਐਸ ਦਾ, ਬੜਾ ਵਧੀਆ, ਚਾਰ ਵੂਫਰ ਪੂਰੇ ਘੈਂਟ ਚਲਾਉਂਦਾ। ਤੇ ਬਾਕੀ ਹੁਣ ਆਪਾਂ ਵੂਫਰ ਵੀ ਸੌ ਪਰਸੈਂਟ ਚੇਂਜ ਕਰਾਂਗੇ ਦੋਵੇਂ ਟਰੈਕਟਰਾਂ ਦੇ, ਪਾਇਨਰ ਦੇ ਲਾਵਾਂਗੇ। ਬਾਕੀ ਵੇਖੋ ਹਜੇ ਕੋਈ ਸਿਸਟਮ ਨਹੀਂ, ਕੀ ਸੋਚਦੇ ਆ ਕਿਵੇਂ ਬਣਦਾ ਕਿਵੇਂ ਨਹੀਂ। ਆਹ ਰਿਮ ਟਾਇਰ ਆਪਾਂ ਬਾਅਦ ਚ ਪਵਾਏ ਨੇ, ਹਜ਼ਾਰ ਸੋਲਾਂ ਦੇ ਨੇ, ਚਲੋ ਆਪਾਂ ਇਹਨੂੰ ਪਵਾਏ ਹਨ, ਉਸ ਤੋਂ ਬਾਅਦ ਫਿਰ ਆਪਾਂ ਆਪਣੇ ਵਾਲੇ ਨੂੰ ਨੌ ਸੌ ਸੋਲਾਂ ਪਵਾਏ ਹਨ। ਇਹਦੇ ਵਾਲੇ ਰਿਮ ਆਪਾਂ ਉਹਨੂੰ ਪਾਤੇ ਹਨ ਮਿੱਤਰੋ ਉਦੋਂ, ਉਹਦੇ ਛੋਟੇ ਹੁੰਦੇ ਨੇ ਨਾ ਰਿਮ, ਹੁਣ ਆਪਾਂ ਉਹਨੂੰ ਵੀ ਰਿਮ ਵੱਡੇ ਪਵਾਵਾਂਗੇ, ਸੱਤ ਪੰਜਾਹ ਸੋਲਾਂ ਵਾਲੇ ਕੱਢ ਕੇ ਹਜ਼ਾਰ ਸੋਲਾਂ ਵਾਲੇ।
ਕਰਤਾ ਸੋਨਾਲੀਕਾ ਚਿੱਟਾ। ਉਧਰ ਹੁੱਕ ਵੀ ਮਾਰ ਦੇ।
ਬਸ।
ਲੋ ਮਿੱਤਰੋ, ਟਰੈਕਟਰ ਵੀ ਗਿਆ ਧੋਪ, ਨਿਬੜਿਆ ਕੰਮ। ਟਰਾਲੀ ਦਾ ਵੀ ਹੋ ਗਿਆ, ਪਰਾਲੀ ਪਰੂਲੀ ਦਿੱਤੀ ਉਹਨਾਂ ਸੁੱਟ, ਅੱਧੇ ਰਹਿ ਗਏ ਗੱਦੇ, ਆਪਾਂ ਕੱਲ ਨੂੰ ਲੈ ਆਵਾਂਗੇ। ਨਿਬੜਿਆ ਕੰਮ, ਸੱਟ ਜਾਣਾ, ਧੁੱਪ ਗਿਆ। ਕਰੋ ਚੈੱਕ ਮਿੱਤਰੋ ਲੁੱਕ। ਆਪਾਂ ਇੱਕ ਵਾਰੀ ਪੋਲਿਸ਼ ਜੀ ਸ਼ਾਇਦ ਮਾਰਨੀ ਇਹਨੂੰ ਹੋਰ। ਕਰੋ ਚੈੱਕ, ਇਹਨੂੰ ਵੀ ਕਰਾ ਦੇਣਾ ਆਪਾਂ ਟਰਬੋ। ਬਸ ਫਿਰ ਕਰੋ ਚੈੱਕ। ਟਰਾਲੀ ਵੀ ਆਪਣੀ ਬਸ ਹੋ ਗਈ ਤਿਆਰ ਹੈ ਫੁੱਲ। ਆਹ ਦੇਖੋ, ਉੱਪਰ ਤੁੱਪੜ ਪੈ ਗਿਆ ਜਮਾ, ਲੋਟ ਹੈ ਕੰਮ। ਕਰੋ ਚੈੱਕ ਮਿੱਤਰੋ, ਵਾਹਿਗੁਰੂ ਮਿਹਰ ਕਰੇ। ਬਾਹਰ ਲੈਟ ਹੁਣ ਕਰੋ ਮਿੱਤਰੋ ਚੈੱਕ ਲੁੱਕ ਝੋਟੇ ਦੀ, ਕਰੋ ਚੈੱਕ। ਉਹ ਮਿੱਤਰੋ ਲੁੱਕ ਚੈੱਕ, ਪੈਂਦਾ ਰੋਬ ਫੁੱਲ। ਕਰੋ ਮਿੱਤਰੋ, ਇੱਥੇ ਮਿੱਤਰੋ ਆਪਾਂ ਸਿਕਸ ਲੈਂਸ ਲਾ ਦਿਆਂਗੇ, ਬਾਕੀ ਇਹਨਾਂ ਨੂੰ ਵੀ ਇਹ ਲਾ ਦਿਆਂਗੇ ਦੋਵੇਂ, ਜਾਂ ਇਹਨਾਂ ਦੇ ਨਾਲ ਹੀ ਫਿਟਿੰਗ ਕਰਾ ਦਿਆਂਗੇ। ਇੱਥੇ ਪੱਤੀਆਂ ਹੈ ਹੀ ਨੇ ਦੋ, ਹਾਂ ਹੈ ਨੇ ਦੋ। ਇੱਥੇ ਆਪਾਂ ਸਿਕਸ ਲੈਂਸ ਦੀ ਫਿਟਿੰਗ ਕਰਾ ਦਾਂਗੇ, ਆਪਣੇ ਕੋਲ ਪਈਆਂ ਨੇ। ਚੰਗਾ ਮਿੱਤਰੋ, ਮਿਲਣਾ ਕਿਤੇ ਨਾ ਵਲੌਗ 'ਚ। ਕੱਲ੍ਹ ਨੂੰ ਆਪਾਂ ਜਾਣਾ ਕੰਮ, ਪਰਸੋਂ ਬਸ ਗੱਦੇ ਗੁੱਦੇ ਰੱਖਣੇ ਰਹਿ ਗਏ ਨੇ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜਿਵੇਂ ਵੀ। ਚੰਗਾ ਜੀ, ਮਿਲਦੇ ਆ ਕਿਸੇ ਨਵੇਂ ਵਲੌਗ 'ਚ।